ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜਿਹੜੀ ਪੈਂਦੀ ਹੈ ਉਹ ਬਾਘਾ ਪੁਰਾਣਾ ਹੈ। ਇਹਦੇ ਨੇੜੇ ਸਮਾਲਸਰ, ਲੰਡੇ ਰੋਡੇ, ਇਹ ਤੋਂ ਇਲਾਵਾ ਦੂਜੇ ਪਾਸੇ ਕੋਟ ਸੁਖੀਆ, ਜਿਉਣ ਵਾਲਾ ਇਹਦੇ ਆਸ-ਪਾਸ ਦੇ ਪਿੰਡ ਹੈ। ਵੱਡੇ ਪਿੰਡਾਂ ਦੇ ਵਿੱਚ ਗਿਣਤੀ ਹੁੰਦੀ ਹੈ ਪੰਜਾਬ ਦਿਆਂ ਵਿੱਚ। ਸੋ ਭਲੂਰ ਪਿੰਡ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ ਤੇ ਜਿੱਥੇ ਵੀਡੀਓ ਬਣਾ ਰਹੇ ਆ ਬਾਈ ਜੀ ਹੋਰਾਂ ਨੇ ਲਗਭਗ ਸਾਰੇ ਪਸ਼ੂ, ਇਹ ਤੋਂ ਇਲਾਵਾ ਇੱਕ ਮੋਟਰਸਾਈਕਲ ਦੇ ਨਾਲ ਫਿੱਟ ਕੀਤਾ ਹੋਇਆ ਰੇੜਾ ਪੱਠੇ ਲਿਆਉਣ ਵਾਲਾ, ਇਹ ਵੀ ਫੋਰ ਸੇਲ ਹੈ ਤੇ ਇੱਕ ਇਹਨਾਂ ਕੋਲ ਟਰੈਕਟਰ ਹੈ ਦੋਸਤੋ 855, ਇਹ ਵੀ ਫੋਰ ਸੇਲ ਹੈ। ਮਤਲਬ ਜੋ ਵੀ ਆਪਾਂ ਜੇ ਦੇਖੀਏ ਇੱਕ ਟਰੈਕਟਰ ਮਸ਼ੀਨਰੀ ਦੇ ਵਿੱਚੋਂ ਤੇ ਇੱਕ ਇਹ ਮੋਟਰਸਾਈਕਲ ਵਾਲਾ ਰੇੜਾ ਤੇ ਇਹ ਤੋਂ ਇਲਾਵਾ ਬਹੁਤ ਸਾਰੇ ਪਸ਼ੂ। ਪਸ਼ੂਆਂ ਦੇ ਵਿੱਚ ਵੀ HF ਵੈੜਾਂ ਦੇ ਵਿੱਚ ਇੱਕ ਗੱਭਣ ਵੱਛੀ ਵੀ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ, ਆਪਦੀ ਤਸੱਲੀ ਕਰੇ। ਇੱਕ ਹੋਰ ਬੇਨਤੀ ਹੈ ਵੀ ਮੈਂ ਐਡਰੈਸ ਪ੍ਰੋਪਰ ਪੁੱਛ ਦਿੰਦਾ ਹੁੰਦਾ। ਕਈ ਵਾਰ ਜਦੋਂ ਇਦਾਂ ਦੀ ਵੀਡੀਓ ਬਣਦੀ ਆ, ਕੁਝ ਰਿਸ਼ਤੇਦਾਰਾਂ ਨੇ ਕਈ ਵਾਰਾਂ ਕੋਈ ਪਸ਼ੂ ਖਰੀਦ ਲੈਣਾ ਹੁੰਦਾ ਜਾਂ ਕੋਈ ਪਿੰਡ ਦੇ ਵਿੱਚੋਂ ਜਾਂ ਕੋਈ ਆਂਢ ਗੁਆਂਢ ਦੇ ਵਿੱਚੋਂ ਕੋਈ ਭਰਾ ਸੌਦਾ ਕਰ ਸਕਦਾ ਹੁੰਦਾ। ਸੋ ਫੋਨ ਵੀ ਕਈ ਵਾਰਾਂ ਜ਼ਿਆਦਾ ਬਿਜੀ ਹੋ ਜਾਂਦਾ। ਸੋ ਆ ਕੇ ਦੇਖ ਲਿਓ, ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਸੌਦਾ ਤੁਹਾਡਾ ਆਪਣੀ ਮਰਜ਼ੀ ਦੇ ਨਾਲ ਹੋਊਗਾ। ਆਓ ਬਾਈ ਜੀ ਹੋਰਾਂ ਨੂੰ ਮਿਲਦੇ ਆ, ਕਰਦੇ ਆ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਬਲਜਿੰਦਰ ਸਿੰਘ ਬਾਈ ਜੀ।
ਬਲਜਿੰਦਰ ਬਾਈ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰਾਂ ਦਾ ਕੀ ਨਾਮ ਹੈ?
ਜਗਸੀਰ ਸਿੰਘ ਬਾਈ ਜੀ।
ਠੀਕ ਹੈ। ਅੱਛਾ ਬਾਈ, ਅੱਜ ਮੇਰੇ ਖਿਆਲ ਚ ਲਗਭਗ ਇੱਕ ਝੋਟੀ ਨੂੰ ਛੱਡ ਕੇ ਬਾਕੀ ਸਾਰੇ ਪਸ਼ੂ ਇੱਕ ਰੇੜੀ ਤੇ ਇੱਕ ਆਪਾਂ ਟਰੈਕਟਰ ਵੇਚਣਾ ਹੈ।
ਉਹ ਸੇਲ ਆ ਬਾਈ। ਹਾਂਜੀ ਬਾਈ ਜੀ।
ਸ਼ੁਰੂਆਤ ਇਸ ਗਿਰ ਨਸਲ ਦੀ ਗਾਂ ਤੋਂ ਕਰਾਂਗੇ। ਕਿੰਨਾ ਟਾਈਮ ਲਊ ਬਾਈ ਸੂਣ?
22 ਦਿਨ ਰਹਿੰਦੇ ਆ ਬਾਈ ਇਹਦੇ ਸੂਣ ਚ।
22 ਦਿਨ, ਮਤਲਬ ਇਹ 20 ਦਿਨ ਵੀ ਲੈ ਸਕਦੀ ਹੈ ਤੇ 25 ਵੀ ਲੈ ਸਕਦੀ ਹੈ।
ਹਾਂਜੀ ਵੀਰੇ, ਦੂਜੇ ਸੂਏ ਨੇ ਵੈੜ ਨੇ ਸੂਣਾ, ਪਹਿਲੇ ਸੂਏ 16 ਕਿਲੋ ਦੁੱਧ ਦਿੱਤਾ ਇਹਨੇ ਬਾਈ।
ਦੂਜਾ ਸੂਆ ਸੂਣਾ ਹੈ?
ਦੂਜਾ ਸੂਆ ਸੂਣਾ ਬਾਈ।
16 ਕਿਲੋ ਪਹਿਲੇ ਸੂਏ ਦੁੱਧ ਠੀਕ ਹੈ।
ਦੁੱਧ ਦਿੱਤਾ, ਹਾਂਜੀ ਬਾਈ।
ਅੱਛਾ ਬਾਈ, ਡਿਮਾਂਡ ਕੀ ਰਹੂ, ਰੇਟ ਕੀ ਕਰਦੇ ਹੋ?
50,000 ਰੁਪਇਆ ਕਰਦੇ ਬਾਈ ਡਿਮਾਂਡ ਇਹਦੀ।
50,000। ਬਾਈ ਤੋਰ ਕੇ ਦਿਖਾ ਦਈਏ। ਸੋ ਦੋਸਤੋ, ਅਗਲੇ ਮਹੀਨੇ ਦੀ 7 ਤਰੀਕ ਨੂੰ ਇਹਦੇ 9 ਮਹੀਨੇ ਪੂਰੇ ਹੋ ਜਾਣੇ ਆ।
ਹਾਂਜੀ ਬਾਈ।
22 ਦਿਨ ਬਾਕੀ ਬਣਦੇ ਆ, 25 ਵੀ ਲੈ ਸਕਦੀ ਹੈ, 20 ਵੀ ਰਹਿ ਸਕਦੇ ਆ। 16 ਕਿਲੋ ਬਾਈ ਜੀ ਕਹਿੰਦੇ ਦੁੱਧ ਦਿੱਤਾ ਹੈ, ਸੂਆ ਦੂਜਾ ਸੂਣਾ ਹੈ। ਗਿਰ ਨਸਲ ਚ ਪੈਂਦੀ ਲੱਗਦੀ ਹੈ, ਨਸਲ ਬਰੀਡ ਤੁਸੀਂ ਦੇਖ ਲਓ, ਵੈਸੇ ਸੀਲ ਸ਼ਰੀਫ ਹੈ। ਬੰਨ ਦਿਓ ਬਾਈ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਤੁਸੀਂ ਸੰਪਰਕ ਕਰ ਲਓ। 50,000 ਰੁਪਏ ਬਾਈ ਨੇ ਡਿਮਾਂਡ ਰੱਖੀ ਹੈ। ਠੰਡੀ ਸੀਲ ਫੁੱਲ ਆ ਦੋਸਤੋ। ਇਹ ਵੈਸੇ ਇਹਨਾਂ ਨੇ ਘਰੇ ਚੋਈ ਹੈ, ਘਰੇ ਦੁੱਧ ਪੀਣ ਵਾਸਤੇ ਰੱਖੀ ਹੋਈ ਸੀ, ਪਰ ਹੁਣ ਪਸ਼ੂ ਵੇਚਣੇ ਕਰਕੇ ਤੇ ਵਿੱਚ ਵੀ ਵੇਚ ਦੇਣੀ। ਠੀਕ ਹੈ ਬਾਈ, ਬੰਨ ਦਿਓ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖੋ। ਇਹ ਤੋਂ ਅੱਗੇ ਇੱਕ HF ਵੈੜ ਹੈ। ਬਾਈ, ਜਿਹੜੀ ਵੈੜ ਹੈ ਇਹਦੀ ਉਮਰ ਕਿੰਨੀ ਹੋਊਗੀ?
12 ਮਹੀਨੇ ਆ ਬਾਈ ਇਹ।
ਇਹ ਕਨਫਰਮ ਹੈ 12 ਮਹੀਨੇ?
ਪੂਰੇ ਕਨਫਰਮ ਆ ਬਾਈ।
ਦੰਦੋਂ ਤਾਂ ਫਿਰ ਇਹ ਖੀਰੀ ਹੋਣੀ ਚਾਹੀਦੀ ਹੈ।
ਖੀਰੀ ਆ ਬਾਈ ਜੀ, ਹਾਂਜੀ, ਬਰੂਡ ਦੀ ਆਉਂ ਵੀ।
ਬਰੂਟ ਦੀ ਹੈ। AI ਹੋਈ ਜਾਂ ਨਹੀਂ?
ਨਹੀਂ ਹੋਈ ਹਜੇ ਤੱਕ ਬਾਈ।
ਕੀ ਰੇਟ ਰਹੂਗਾ ਇਹਦਾ?
50,000 ਰੁਪਇਆ ਬਾਈ ਇਹਦਾ ਵੀ।
ਤੋਰ ਦਈਏ ਇਹਨੂੰ ਵੀ?
ਹਾਂਜੀ ਬਾਈ।
ਦੋਸਤੋ, ਰੇਟ 50,000 ਹੈ, ਵੱਡਾ ਕੱਦ ਕਾਠ ਹੈ। ਅੰਦਰੋਂ ਜੇ ਕੋਈ ਭਰਾ ਚੈੱਕ ਕਰਾਉਣੀ ਚਾਹੁੰਦਾ ਕਰਵਾ ਸਕਦਾ ਹੈ। 12 ਮਹੀਨੇ ਉਮਰ ਆ, ਦੰਦ ਮੈਂ ਨਹੀਂ ਦੇਖੇ, ਜਿਹੜਾ ਵੀਰ ਆਊਗਾ ਉਹ ਦੇਖ ਲੂਗਾ, ਕਿਉਂਕਿ ਮਹੀਨੇ 12 ਉਮਰ ਆ ਤਾਂ ਖੀਰੀ ਨਿਕਲੂਗੀ।
ਕੱਦ ਕਾਠ ਫੁੱਲ ਆ ਦੋਸਤੋ, ਪੂਰੀ ਸੰਭੀ ਵੀ ਹੈ। ਏਡੀ ਵੱਛੀ ਸਾਂਭਣੀ ਹੋਵੇ ਤਾਂ 50 ਤੋਂ ਉੱਤੇ ਖਾਊਗੀ, ਇਹ ਕਲੀਅਰ ਗੱਲ ਹੈ, ਕਿਉਂਕਿ 25,000 ਦਾ, 20,000 ਦਾ ਤਾਂ ਦੁੱਧ ਹੀ ਵੱਛੀ 3 ਕੁ ਮਹੀਨਿਆਂ 'ਚ ਪੀ ਜਾਂਦੀ ਹੈ। ਬਾਕੀ ਤੁਸੀਂ ਜੇ ਤੁਹਾਨੂੰ ਫਾਇਦੇਮੰਦ ਸੌਦਾ ਲੱਗੇ ਤਾਂ ਕਾਲ ਬਾਈ ਜੀ ਹੋਰਾਂ ਨੂੰ ਕਰ ਲਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸੋ ਇਹ ਵੈੜ HF 50,000 ਇਹਦਾ ਰੇਟ ਬਾਈ ਜੀ ਹੋਰਾਂ ਨੇ ਰੱਖਿਆ। ਦੋਸਤੋ, ਥਣ ਦੇਖਣ ਦੀ ਕੋਸ਼ਿਸ਼ ਕਰਾਂਗੇ ਵੈੜ ਦੇ, ਪਰ ਇਹਨਾਂ ਤੋਂ ਡਰ ਬਹੁਤ ਲੱਗਦਾ ਹੁੰਦਾ ਹੈ। ਠੀਕ ਹੈ ਬਾਈ, ਓਕੇ। ਮੋਟੇ ਥਣ ਤੇ ਚਾਰ ਹੀ ਥਣ ਹੈ। ਅੱਗੇ ਇੱਕ ਮੱਝ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਮੱਝ ਨੂੰ?
2 ਮਹੀਨੇ ਹੋ ਗਏ ਬਾਈ ਸੂਈ ਨੂੰ।
ਇਸ ਟਾਈਮ ਦੁੱਧ ਕਿੰਨਾ ਹੈ?
8 ਕਿਲੋ ਆ ਬਾਈ।
ਬੱਚਾ ਇਹਦੇ ਨਾਲ ਕੀ ਹੈ?
ਬਸ ਕੱਟਾ ਬਾਈ ਜੀ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਰੇਟ ਦਾ 85,000 ਰੁਪਿਆ ਬਾਈ ਜੀ।
ਤੁਰ ਗਏ।
ਹਾਂਜੀ ਬਾਈ ਜੀ।
ਦੋਸਤੋ, ਦੁੱਧ 8 ਕਿਲੋ ਹੈ, ਰੇਟ 85,000 ਹੈ, 2 ਮਹੀਨੇ ਹੋਏ ਆ ਸੂਈ ਨੂੰ, ਬੱਚਾ ਇਹਦੇ ਨਾਲ ਕੱਟਾ ਹੈ। ਸਿੰਗ ਇਹਨੇ ਦੋਨੇ ਘਸਾਏ ਵੇ ਆ ਖੁਰਲੀ ਦੇ ਨਾਲ, ਮਾਰਕਿੰਗ ਪੈਰਾਂ ਤੋਂ ਜਿਹੜਾ ਉਹ ਨੀਲੀ ਰਾਵੀ ਵਾਲੀ, ਮੱਥਾ ਬੱਲਾ, ਅੱਖਾਂ ਜਿਹੜੀਆਂ ਉਹ ਦੋਸਤੋ ਥੋੜਾ ਗ੍ਰੇਡਡ ਮੱਝਾਂ ਵਾਂਗੂ ਦਿਸਦੀਆਂ। ਲਿਆ ਵੀਰੇ, ਰੇਟ 85,000 ਆ ਦੋਸਤੋ। ਤੋਕੜ ਮੱਝ ਬੱਚੇ ਤੇ ਮਿਲਦੀ ਹੈ, ਬੱਚਾ ਇਹਦੇ ਨਾਲ ਕੱਟਾ ਹੈ। ਬਾਕੀ ਚੋ ਕੇ ਤੁਸੀਂ ਦੇਖਣੀ ਆ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਹਾਡੀ ਹਿੰਮਤ ਆ। ਇਹ ਕੱਟਾ ਇਹਦੇ ਨਾਲ ਹੈ। ਇੱਕ ਹੋਰ ਮੱਝ ਜਿਹੜੀ ਤੁਹਾਨੂੰ ਦਿਖਾਊਂਗਾ, ਛੋਟੇ ਬਿਲਕੁਲ ਸਿੰਗ ਦੀ ਹੈ, ਉਹ ਵੀ ਫੋਰ ਸੇਲ ਹੈ। ਇੱਕ ਵਾਰ ਇਸ ਮੱਝ ਦੇ ਹਵਾਨੇ ਨੂੰ ਫੇਰ ਦੇਖੋ ਇਸ ਸਾਈਡ ਤੋਂ, ਇਸ ਤਰੀਕੇ ਦਾ ਇਹਦਾ ਰੁੱਖ ਦੋਸਤੋ ਦਿਸਦਾ ਹੈ। ਬਾਕੀ ਤੁਸੀਂ ਚੋ ਕੇ ਪਾਸ ਕਰ ਲੈਣੀ ਹੈ। ਜਿਹੜੀ ਇਦੋਂ ਅੱਗੇ ਮੱਝ ਹੈ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, 4 ਮਹੀਨੇ ਹੋ ਗਏ ਬਾਈ ਸੂਈ ਨੂੰ ਇਹਨੂੰ।
ਦੁੱਧ ਹੁਣ?
8 ਕਿਲੋ ਇਹਦੇ ਥੱਲੇ ਬਾਈ।
ਠੀਕ ਹੈ। ਅੱਛਾ, ਇਹ ਬਾਈ ਜੀ ਹੋਰੀ ਦੱਸਦੇ, ਮੇਰੇ ਖਿਆਲ ਚ ਇੱਕ ਦਿਨ ਹੋ ਗਿਆ, ਕੱਲ ਬਣੀ ਇਹ?
ਕੱਲ ਬਣੀ ਆ ਬਾਈ।
ਠੀਕ ਹੈ।
ਹਾਂਜੀ,
ਅੱਛਾ, ਇਹਦੇ ਨਾਲ ਬੱਚਾ ਕੀ ਹੈ?
ਕੱਟਾ ਬਾਈ ਇਹਦੇ ਨਾਲ ਵੀ।
ਇਹਦੇ ਨਾਲ ਵੀ ਕੱਟਾ ਹੈ।
ਹਾਂਜੀ ਬਾਈ, ਇਹਦਾ ਵੀ 85,000 ਰੁਪਿਆ ਬਾਈ ਜੀ।
ਰੇਟ ਇਹਦਾ ਕੀ ਰਹੂਗਾ? ਤੋਰ ਦੇ ਬਾਈ। ਸੋ ਦੋਸਤੋ, ਸੇਮ ਰੇਟ ਹੈ, 85,000 ਇਹਦਾ ਰੇਟ। ਇਹਨੂੰ 4 ਮਹੀਨੇ ਹੋ ਗਏ ਸੂਈ ਨੂੰ, ਕੱਲ ਗੱਭਣ ਹੋ ਗਈ ਹੈ, ਦੁੱਧ 8 ਕਿਲੋ ਆ, ਪੱਕੇ ਹਵਾਨੇ ਦੀ ਮੱਝ ਹੈ, ਸਿੰਗ ਸੋਹਣਾ ਹੈ, ਪੂਛ ਮੁੱਢ ਦੇ ਵਿੱਚੋਂ ਬਿਲਕੁਲ ਬਰੀਕ ਪਤਲੀ ਹੈ, ਮਧਰੀ ਗੋਡੀ ਦੀ ਮੱਝ ਹੈ। ਤੇ ਮੈਂ ਮੱਝਾਂ ਬਾਰੇ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਇਹਨਾਂ ਦੇ ਸੌਦੇ ਦੀ ਗੱਲ ਚੱਲਦੀ ਹੈ, ਕਈ ਵਾਰ ਜਦੋਂ ਨੂੰ ਤੁਸੀਂ ਫੋਨ ਲਾਓ ਹੋ ਸਕਦਾ ਹੁੰਦਾ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸੌਦੇ ਦੀ ਗੱਲ ਚੱਲਦੀ ਹੈ ਤੇ ਹੋ ਸਕਦਾ ਇਹ ਵਿਕ ਵੀ ਜਾਣ, ਫਿਰ ਵੀ ਤੁਸੀਂ ਕਨਫਰਮ ਕਰ ਸਕਦੇ ਹੋ ਫੋਨ ਕਰਕੇ ਬਾਈ ਜੀ ਹੋਰਾਂ ਤੋਂ। ਵੀਡੀਓ 'ਚ ਤਾਂ ਹੀ ਦਿਖਾ ਰਹੇ ਹਾਂ ਵੀ ਹਜੇ ਕੋਈ ਪੱਕੀ ਡੀਲ ਇਹਨਾਂ ਦੀ ਨਹੀਂ ਹੋਈ। ਹਵਾਨਾ ਦੇਖ ਸਕਦੇ ਹੋ ਤੁਸੀਂ, ਚੰਗਾ ਹਵਾਨਾ ਦਿਖਾਉਂਦੀ ਹੈ। ਇੱਕ ਇਹਦੇ ਨਾਲ ਜਿਹੜਾ ਬੱਚਾ ਦੋਸਤੋ ਉਹ ਮੇਲ ਕਾਫ ਹੈ, ਤੇ ਇਹਦੇ ਬਾਰੇ ਵੀ ਥੋੜੀ ਗੱਲ ਕਰਾਂਗੇ ਕਿਉਂਕਿ ਚੰਗਾ ਕੱਟਾ, 4 ਮਹੀਨੇ ਉਮਰ ਹੈ। ਦੇਖੋ ਇਹਦਾ ਢਾਂਚਾ, ਥੋੜੀ ਜਾਣਕਾਰੀ ਆਪਾਂ ਵੀਰ ਤੋਂ ਲਵਾਂਗੇ, ਜਿਹੜਾ ਵੀਰ ਆਪਾਂ ਨੂੰ ਮੱਝਾਂ ਤੋਰ ਕੇ ਦਿਖਾ। ਬਾਈ, ਇਹ ਕੱਟਾ ਕਿਹੜੇ ਬੁੱਲ ਦਾ ਬੱਚਾ ਹੈ?
ਇਹ M29 ਦਾ ਬੱਚਾ ਬਾਈ, ਆਪਣੇ ਕੋਲੇ ਘਰੇ ਆ।
ਅੱਛਾ, ਤੁਹਾਡੇ ਕੋਲ M29 ਦਾ ਬੱਚਾ ਬੁੱਲ ਹੈ, ਉਹਦਾ ਗਾਂ ਇਹ ਬੱਚਾ ਆ ਗਿਆ।
DNA ਪਾਸ ਆ ਉਹ, ਉਹਦੀ ਮਾਂ ਥੱਲੇ 22 ਕਿਲੋ 400 ਦੁੱਧ ਦਾ ਰਿਕਾਰਡ ਆ। ਤਿੰਨ ਮੇਲੇ ਜਿੱਤਿਆ, ਦੋ ਧਨੌਲੇ ਵਾਲੇ, ਇੱਕ ਚੜੈਕ ਵਾਲਾ।
ਠੀਕ। ਅੱਛਾ, ਤੇ ਉਹਦਾ DNA M29 ਨਾਲ ਹੋਇਆ ਵਾ?
M29 ਨਾਲ ਹੋਇਆ ਵਾ ਬਾਈ।
ਠੀਕ ਹੈ, ਤੇ ਮਾਂ ਦੀ ਕਿਤੇ ਚਵਾਈ ਚੂਈ ਕਰਾਈ ਜਾਂ ਨਹੀਂ ਹਜੇ?
ਚਵਾਈ ਵੀ ਸਰਕਾਰੀ ਚਵਾਈ ਹਰਿਆਣੇ ਚੋਂ ਲਿਆਂਦਾ ਸੀ ਉਹ।
ਅੱਛਾ, ਓਕੇ, ਠੀਕ ਹੈ।
ਹਾਂਜੀ ਬਾਈ।
ਸੋ ਇਹ ਬੱਚਾ ਦੋਸਤੋ ਉਸ ਬੁੱਲ ਦਾ, ਤੇ ਇੱਕ ਹੋਰ ਬੱਚਾ ਬਾਈ ਕੋਲ। ਬਾਈ, ਜਿਹੜੀ ਇਹ ਕੱਟੀ ਹੈ, ਇਹ ਵੀ ਉਸੇ ਬੁੱਲ ਦੀ ਹੈ?
ਉਸੇ ਬੁੱਲ ਦੀ ਹੈ ਬਾਈ, M29 ਦੇ ਉਸੇ ਬੁੱਲ ਦੀ ਹੈ ਵੀ।
ਠੀਕ ਹੈ, ਸੋ ਇਹ ਕੱਟੀ ਵੀ ਦੋਸਤੋ ਉਸੇ ਬੁੱਲ ਦੀ ਹੈ। ਬਾਈ ਜੀ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕੋਈ ਵੀਰ ਸੀਮਨ ਸਟਰਾ ਜਾਂ ਮੱਝ ਕ੍ਰਾਸ ਕਰਾਉਣੀ ਚਾਹੁੰਦਾ। ਇਹ ਝੋਟੀ ਘਰੇ ਰੱਖਣੀ ਹੈ ਵੀਰ ਨੇ ਦੁੱਧ ਵਾਸਤੇ, ਸੋ ਇਹ ਵਿਕਰੀ ਵਾਸਤੇ ਨਹੀਂ ਹੈ। ਇਹਦਾ ਬੱਚਾ ਕੱਟੀ ਸੀਗੀ ਜਿਹੜੀ ਤੁਹਾਨੂੰ ਦਿਖਾਈ ਹੈ।
ਹਾਂਜੀ,
ਦੋ ਵੱਛੀਆਂ ਹੋਰ ਹੈਗੀਆਂ, ਇਹਨਾਂ ਚੋਂ ਇੱਕ ਗੱਭਣ ਹੈ, ਇੱਕ ਹਜੇ ਛੋਟੀ ਹੈ। ਜਿਹੜੀ ਬਈ ਇਹ ਗਿਰ ਚ ਪੈਂਦੀ ਹੈ, ਇਹ ਤਾਂ ਉਸੇ ਵੈੜ ਦੀ ਲੱਗਦੀ ਹੈ ਜਿਹੜੀ ਪਹਿਲਾਂ।
ਉਸੇ ਵੈੜ ਦੀ ਆ ਜੀ, ਪਹਿਲੇ ਸੂਏ ਦੀ।
ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ?
ਇਹਦਾ 25,000 ਰੁਪਈਆ ਬਾਈ।
ਅੱਛਾ, ਜਿਹੜੀ ਇਹਦੇ ਨਾਲ ਇੱਕ ਵੱਛੀ ਖੜੀ ਹੈ।
ਇਹ ਬਾਈ 2 ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਇਹਦੀ ਉਮਰ 11 ਮਹੀਨੇ ਹੋਈ ਆ ਹਜੇ।
ਅੱਛਾ,
ਇਹ ਡੈਨਮਾਰਕ ਦੇ ਕਿਸੇ ਬੁੱਲ ਦੀ ਆ, ਸਟਾ ਸਾਡੇ ਕੋਲੇ ਪਿਆ।
ਠੀਕ ਹੈ,
ਤੇ ਇਹਦਾ ਮੁੱਲ 55,000 ਰੁਪਈਆ ਕਰਾਂਗੇ।
ਇਹਦਾ 55,000। ਤੋਰ ਗਏ ਨੂੰ ਆਪਾਂ।
ਹਾਂਜੀ ਹਾਂਜੀ ਬਾਈ।
ਸੋ ਦੋਸਤੋ, ਇੱਕ ਗਿਰ, ਉਹਦਾ ਰੇਟ 25,000 ਹੈ। ਦੇਸੀ ਨਸਲਾਂ ਦਾ ਸ਼ੌਂਕ ਹੈ ਤਾਂ ਸੋਹਣੀ ਵੱਛੀ ਹੈ। ਬਾਕੀ ਮਾਂ ਬਾਈ ਦੇ ਕੋਲ ਅਸੀਲ ਸ਼ਰੀਫ ਹੈ। HF ਜਿਹੜੀ ਹੈ 2 ਮਹੀਨਿਆਂ ਦੀ ਗੱਭਣ ਹੈ, ਦੋਵਾਂ ਤੋਂ ਉੱਤੇ ਹੋ ਚੱਲੀ। ਚੈੱਕ ਪਾਸ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ, ਜਿਹੜਾ ਵੀਰ ਖਰੀਦਣਾ ਚਾਹੂ ਕਰਵਾ ਸਕਦਾ ਹੈ। 55,000 ਇਹਦਾ ਰੇਟ ਰੱਖਿਆ ਹੈ। ਕੱਦ ਕਾਠ ਸੋਹਣਾ ਕਰੂਗੀ, ਢਾਂਚਾ ਤੁਸੀਂ ਇਹਦਾ ਦੇਖ ਲਓ। ਲਿਆਓ ਵੀਰੇ ਵਾਪਸ। ਸੋ ਦੋਸਤੋ, ਇਹ ਵੀ ਵੱਛੀ ਹੈ ਗੱਭਣ, ਚੈੱਕ ਪਾਸ ਕਨਫਰਮ ਵੱਛੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਟਰੈਕਟਰ 855। ਬਾਈ, ਕਿਹੜਾ ਮਾਡਲ ਹੈ ਇਹ?
90 ਮਾਡਲ ਆ ਬਾਈ ਇਹ।
90 ਮਾਡਲ ਹੈ।
ਡਬਲ ਕਲੱਚ ਆ ਇਹ, ਨਵੀਂ ਬੈਟਰੀ ਆ ਇਹਦੇ ਨਾਲ ਬਾਈ।
ਠੀਕ ਹੈ।
ਹਾਂਜੀ।
ਹੋਰ ਕੋਈ ਕੰਮ ਜਿਹੜਾ ਵੱਖਰਾ?
ਪੀਟੀਓ ਸ਼ਾਫਟ ਇਹਦੇ 6 ਝਰੀਆਂ ਵਾਲੀ ਆ ਬਾਈ।
ਪੀਟੀਓ ਸ਼ਾਫਟ 6 ਝਰੀਆਂ ਵਾਲੀ ਹੈ।
ਹਾਂਜੀ ਬਾਈ।
ਤੇ ਇੱਕ ਲੈਫਟ ਪੰਪ ਜਿਹੜੇ ਪਹਿਲਾਂ ਅੰਦਰ ਆਉਂਦੇ ਹੁੰਦੇ ਸੀ ਸ਼ਾਇਦ,
ਹੁਣ ਬਾਹਰ ਆ ਜੀ।
ਇਹਦਾ ਬਾਹਰ ਕਰਾਇਆ ਹੋਇਆ।
ਹਾਂਜੀ ਬਾਈ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਰੇਟ 1,20,000 ਰੁਪਈਆ।
ਦੋਸਤੋ, 855 90 ਮਾਡਲ ਹੈ। ਜੋ ਇਹਦੀ ਜੇ ਬਾਅਦ ਚ ਜਿਹੜਾ ਮੋਡੀਫਿਕੇਸ਼ਨ ਹੁੰਦੀ ਹੈ ਟਰੈਕਟਰਾਂ ਦੇ ਵਿੱਚ, ਜੋ ਜੋ ਬਾਈ ਨੂੰ ਚੇਂਜ ਕਰਾਉਣ ਦੀ ਲੋੜ ਲੱਗੀ, ਉਹ ਚੀਜ਼ਾਂ ਇਹਦੇ ਨਾਲ ਕੀਤੀਆਂ ਹੋਈਆਂ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਲਿਓ, ਤੇ ਬਾਕੀ ਮੇਰੇ ਵੱਲੋਂ ਤਾਂ ਇਹੀ ਬੇਨਤੀ ਹੁੰਦੀ ਹੈ ਵੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਆ ਕੇ ਦੇਖੇ, ਕਿਉਂਕਿ ਕੋਲ ਖੜ੍ਹ ਕੇ ਹਰੇਕ ਚੀਜ਼ ਦੀ ਸਹੀ ਜੱਜਮੈਂਟ ਹੋ ਸਕਦੀ ਹੁੰਦੀ ਹੈ। ਛੋਟਾ ਜਿਹਾ ਪੰਜਾਬ ਹੈ, ਕਿਤੋਂ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਬਹੁਤਾ ਟਾਈਮ ਨਹੀਂ ਲੱਗਦਾ। ਤੁਸੀਂ ਆਪਦੇ ਰੁਝੇਵਿਆਂ 'ਚੋਂ ਟਾਈਮ ਕੱਢ ਕੇ ਆਇਓ, ਕਿਉਂਕਿ ਤੁਸੀਂ ਚੀਜ਼ ਖਰੀਦਣਾ ਚਾਹੁੰਦੇ ਹੋ ਤੇ ਖੇਚਲ ਕਰਨਾ ਹੱਕ ਵੀ ਬਣਦਾ। ਟਾਇਰ ਲਗਭਗ ਇਹ ਮੰਨ ਲਓ ਵੀ ਇਹ 25-30 ਪੈਸੇ ਵਾਲੀ ਗੱਲ ਹੀ ਹੈ। ਬਾਕੀ ਤੁਹਾਨੂੰ ਇਹ ਟਾਇਰ ਬਦਲਾਉਣੇ ਪੈਣਗੇ। ਟਰੈਕਟਰ ਨਵੀਂ ਬੈਟਰੀ ਨਾਲ ਹੈ। ਜੋ ਇਹਦੀਆਂ ਹੋਰ ਵਿਸ਼ੇਸ਼ਤਾਵਾਂ ਉਹ ਵੀਰ ਨੇ ਦੱਸ ਦਿੱਤੀਆਂ। ਆਪਾਂ ਇੱਕ ਰੇੜਾ ਤੁਹਾਨੂੰ ਦਿਖਾਉਣਾ, ਪਰ ਉਹ ਤੋਂ ਪਹਿਲਾਂ ਫੇਰ ਇਹ ਕੱਟੀ ਬਾਈ ਦੇ ਝੋਟੇ ਦੀ ਹੈ, ਦਿਖਾਉਣੀ ਚਾਹੂੰਗਾ। ਇਹਦਾ ਸਟਰਕਚਰ ਕਾਫੀ ਸੋਹਣਾ ਲੱਗਾ। ਬਾਈ ਮਾੜਾ ਪਿਛਾਂਹ ਨੂੰ ਕਰਿਓ ਕੱਟੀ ਨੂੰ। ਇਹਦੀ ਕਿੰਨੀ ਉਮਰ ਹੋ ਗਈ ਵੀਰੇ?
ਇਹ ਵੀਰੇ ਹਜੇ 4 ਦਿਨ ਪਏ ਆ ਮਹੀਨਾ ਹੋਣ ਚ ਇਹਦੇ।
ਇੱਕ ਮਹੀਨੇ ਦੀ ਹਜੇ ਹੋਣੀ ਆ ਦੋਸਤੋ। ਵੈਸੇ ਤਾਂ ਇਹਦੀ ਮਾਂ ਵੀ ਬਹੁਤ ਸੋਹਣੀ ਤੇ ਚੰਗੇ ਦੁੱਧ ਵਾਲੀ ਦਿਸਦੀ ਹੈ, ਤੇ ਪਰ ਕੱਟੀ, ਕਿਉਂਕਿ ਮਾਂ ਤੇ ਪਿਓ ਦੋਨਾਂ ਤੇ ਬੱਚੇ ਨੇ ਜਾਣਾ ਹੁੰਦਾ, ਚੰਗੇ ਢਾਂਚੇ ਦੀ ਇਹ ਕੱਟੀ ਜਿਹੜੀ ਅੱਗੇ ਝੋਟੀ ਬਣੂਗੀ। ਇੱਕ ਰੇੜਾ ਬਾਈ ਕੋਲ ਦੋਸਤੋ ਮੋਟਰਸਾਈਕਲ ਵਾਲਾ। ਦੋਸਤੋ TVS motorcycle ਦੇ ਨਾਲ TVS Vector motorcycle ਦਿਸਦਾ ਹੈ, ਜਿਹਦੇ ਨਾਲ ਇਹ ਰੇੜਾ ਜਿਹੜਾ ਬਾਈ ਜੀ ਹੋਰਾਂ ਨੇ ਫਿੱਟ ਕਰਾਇਆ। ਬਾਈ ਕਿਹੜਾ ਮਾਡਲ ਮੋਟਰਸਾਈਕਲ ਹੈ?
2006 ਮਾਡਲ ਆ ਬਾਈ।
2006 ਮਾਡਲ। RC ਵਗੈਰਾ ਕਾਪੀ ਵਗੈਰਾ ਹੈ ਨਾਲ?
ਹੈਗੀ ਆ ਵੀਰੇ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ 30,000 ਰੁਪਿਆ ਬਾਈ।
ਚਾਲੂ ਹਾਲਤ ਚ ਹੈ, ਚੱਲਦਾ ਵਧੀਆ?
ਚਾਲੂ ਹਾਲਤ ਆ, ਹਾਥੀ ਵਾਲਾ ਹਿੱਸਾ ਪਾਇਆ ਵਾ ਪਿਛਲਾ ਬਾਈ ਇਹਨੂੰ।
ਠੀਕ ਹੈ ਦੋਸਤੋ, ਹਾਥੀ ਵਾਲੇ ਟਾਇਰ ਦਿਸਦੇ ਆ,
ਪੂਰਾ ਮਜ਼ਬੂਤ ਬਣਵਾਇਆ ਵਾ।
ਛੋਟੇ ਹਾਥੀ ਵਾਲੇ ਜਿਹੜੇ ਟਾਇਰ ਤੇ ਉਵੇਂ ਹੀ ਹਿੱਸਾ ਮਜ਼ਬੂਤ ਹੈ। ਬਾਕੀ 30,000 ਇਹਦਾ ਰੇਟ ਹੈ, ਚਾਲੂ ਹਾਲਤ ਦੇ ਵਿੱਚ ਹੈ। ਇੱਕ ਮੈਂ ਹੋਰ ਚੀਜ਼ ਦਿਖਾਉਣੀ ਹੈ, ਜਿਹੜੀ ਦੇਸੀ ਗਾਂ ਮੈਂ ਗਿਰ ਨਸਲ ਦੀ ਕਿਹਾ ਸੀ, ਤੇ ਇਹਦੀ ਵੱਛੀ ਵੀ ਦੇਖਿਓ, ਕਿਉਂਕਿ ਚੰਗੀ ਗਾਂ ਜਿਵੇਂ ਇਦਾਂ ਦੀਆਂ ਗਾਵਾਂ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਸੀਲ ਸ਼ਰੀਫ ਗਾਂ ਹੈ ਤੇ ਸੋਹਣੇ ਬੱਚੇ ਪਾਉਂਦੀ। ਬਾਈ ਖੋਲੋ ਮਾੜਾ ਵੱਛੀ ਨੂੰ। ਇਹਦਾ 25,000 ਬਾਈ ਨੇ ਰੇਟ ਰੱਖਿਆ। ਸ਼ੌਂਕ ਆ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸਾਂਭ ਸਕਦੇ ਹੋ ਇਦਾਂ ਦੀਆਂ ਵੈੜਾਂ। ਬਾਕੀ ਬਾਈ ਇਹ ਵੀ ਦੱਸਦੇ ਸੀ ਵੀ ਜਿੱਦਾਂ ਦਾ ਸੀਮਨ ਜੇ ਸਾਹੀਵਾਲ ਲਵਾ ਲਓਗੇ ਤਾਂ ਬੱਚਾ ਸਾਹੀਵਾਲ ਚ ਪਾਊਗੀ, ਤੇ ਜੇ ਤੁਸੀਂ ਗਿਰ ਲਵਾਉਣੇ ਆ ਸੀਮਨ ਤਾਂ ਗਿਰ ਦਾ ਬੱਚਾ ਦਿੰਦੀ ਹੈ। ਇਦਾਂ ਦੀ ਵੈੜ ਹੈ। ਵੱਛੀ ਤੁਹਾਨੂੰ ਸ਼ੌਂਕੀਆ ਨਾਲ ਹੁਣ ਫੇਰ ਦਿਖਾ ਦਿੰਦੇ ਹਾਂ, ਹਾਲਾਂਕਿ ਵਿਕਰੀ ਵਾਸਤੇ ਵੀ ਹੈ, ਜਿਹੜਾ ਵੀਰ ਖਰੀਦਣਾ ਚਾਹਵੇ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਸੋ ਇਹ ਦੋਸਤੋ ਅੱਜ ਦੀ ਜਿਹੜੀ ਵੀਡੀਓ ਸੀਗੀ ਫਿਲਹਾਲ ਇਹਦੇ 'ਚ ਬਹੁਤ ਪਸ਼ੂ ਤੇ ਨਾਲ ਦੋ ਕੁ ਮਸ਼ੀਨਰੀ ਦੇ ਵਿੱਚ ਚੀਜ਼ਾਂ ਜਿਹੜੀਆਂ ਵਿਕਾਊ ਸੀ। ਠੀਕ ਹੈ ਬਾਈ, ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਘਰ ਦੀ ਲੋਕੇਸ਼ਨ ਜੇ ਫੇਰ ਥੋੜੀ ਦੱਸ ਦਿਆਂ ਦੋਸਤੋ, ਤਾਂ ਜਿਹੜੀ ਨੱਥੂ ਵਾਲਾ ਨਾਥੇ ਵਾਲੇ ਨੂੰ ਸੜਕ ਮੁੜਦੀ ਹੈ, ਉਹਦੇ ਨਾਲ ਮੱਲੀ ਮੈਡੀਕਲ ਸਟੋਰ ਹੈ ਤੇ ਉਹਦੇ ਬਿਲਕੁਲ ਨਾਲ ਦਾ ਇਹ ਘਰ ਜਿੱਥੇ ਇਹ ਪਸ਼ੂ ਤੇ ਜਾਂ ਮਸ਼ੀਨਰੀ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਲਈ।